ਫਾਰਮਰ ਬਿਊਰੋਕ੍ਰੇਟਸ ਵੀ ਹੁੰਦੇ ਉਹ ਵੀ ਇੰਟਰਵਿਊਜ਼ ਲਿਖੇ ਸਟੂਡੈਂਟਸ ਨੂੰ ਗਾਈਡ ਕਰਦੇ ਆ ਨਾਰਮਲੀ ਫਰਸਟ ਕੁਐਸਚਨ ਹੁੰਦਾ ਇੰਟਰੋਡਿਊਸ ਯਰਸੈਲਫ ਤੇ ਸੈਕੰਡ ਕੁਐਸਚਨ ਹੁੰਦਾ ਕਿ ਤੁਸੀਂ ਆਈਐਸ ਕਿਉਂ ਬਣਨਾ ਚਾਹੁੰਦੇ ਹੋ ਐਵਰੀ ਪਰਸਨ ਅਨਮੋਲ ਐਵਰੀ ਪਰਸਨ ਸੇਜ਼ ਕਿ ਮੈਂ ਸੋਸ਼ਲ ਸਰਵਿਸ ਕਰਨਾ ਚਾਹੁੰਦਾ ਹਾਂ ਪਰ ਜਦੋਂ ਸਿਲੈਕਸ਼ਨ ਹੋ ਜਾਂਦੀ ਹੈ 2 ਇਅਰਸ ਡਾਊਨ ਦਾ ਲਾਈਨ ਆਫ ਸੋਸ਼ਲ ਸਰਵਿਸ ਵਾਲਾ ਸਰਕਲ ਜਮਾਈ ਖਤਮ ਹੋ ਜਾਂਦਾ ਹੈਗਾ ਇਕ ਇਕ ਅੰਦਰੋ ਜਜਬਾ ਹੁੰਦਾ ਹੈਗਾ ਉਹ ਦੋ ਸਿਸਟਮ ਕਰਕੇ ਖਤਮ ਹੁੰਦਾ ਹੈ ਉਹ ਗਲਤ ਆਨਸਰ ਦੇ ਰਿਹਾ ਹੁੰਦਾ ਹੈ that may depend from a circumstances to circumstances ਲੇਕਿਨ IPS ਕਿਉਂ ਆ ਬੰਨਾ ਮੈਨੂੰ ਵਰਦੀ ਦਾ ਜਜਬਾ ਹੈ ਆਪਾਂ IAS ਲਈ ਸਿਲੈਕਟ ਹੋ ਗਿਆ ਫਿਰ ਵੀ IPS ਬੰਨਾ ਕਿਉਂ ਮੈਨੂੰ ਵਰਦੀ ਦਾ ਜਜਬਾ ਹੈ ਇਹ ਤਰੀਕਾ ਇਹ ਪੰਜਾਬ ਹਰਿਆਣਾ ਰਾਜਸਥਾਨ ਆਪਣੇ ਲੋਕਾਂ ਨੂੰ ਇਹ ਬਹੁਤ ਜ਼ਿਆਦਾ ਮੈਂ ਤਾਂ ਕਈ ਵਾਰ ਇਹ ਵੀ ਕਹਿਣਾ ਹੁੰਦਾ ਹੈ ਜੇ ਪੰਜਾਬੀਆਂ ਨੂੰ ਖਾਸ ਕਰਕੇ ਵੀ ਜੇ ਹਥਿਆਰਾਂ ਦਾ ਇੰਨਾ ਹੀ ਸ਼ੌਂਕ ਹੈ ਤਾਂ IPS ਬਣ ਕੇ ਚੱਕ ਲੋ ਨਾਲੇ ਸਰਕਾਰ ਵੱਲੋਂ ਅਥਾਰਾਈਜ਼ਡ ਵੀ ਹੋਊਗਾ ਇੱਕ ਨਾਰਮਲੀ ਮੈਜੋਰਟੀ ਆਫ ਦਾ ਪੀਪਲ दैट ਪ੍ਰੀਪੇਅਰ ਫਾਰ ਥਿਸ ਐਗਜ਼ਾਮ ਇੱਕ ਅੰਦਰੋਂ ਹੁੰਦਾ ਕਿ ਮੈਂ ਸੋਸ਼ਲ ਸਰਵਿਸ ਕਰਨਾ ਚਾਹੁੰਦਾ ਹਾਂ ਉਹ ਇੱਕ ਅਜੰਡਾ ਲੈ ਕੇ ਉਹ ਕੰਪੀਟਿਟਿਵਲੀ ਚੱਲਦੀ ਹੈਗੇ ਤੇ ਕਾਫੀ ਆਫੀਸਰ ਕੰਟ੍ਰਿਬਿਊਟ ਕਰਨ ਦੇ ਵਿੱਚ ਕਾਮਯਾਬ ਵੀ ਹੋ ਜਾਂਦੇ ਆ ਪਰ کہیں ਨਾ کہیں ਤੇ ਕਿਤੇ ਨਾ ਕਿਤੇ ਕੁਝ ਆਫੀਸਰ ਇਹੋ ਜਿਹੇ ਹੁੰਦੇ ਆ ਜਿਹੜਾ ਜਾਂ ਤਾਂ ਆਪਣੀ ਗਲਤੀ ਕਰਕੇ ਜਾਂ ਫਾਰ ਵੈਰੀਅਸ ਅਦਰ ਰੀਜ਼ਨ ਜਿਹੜਾ ਆਲਮੋਸਟ ਸਮਾਜ ਨੂੰ ਸ ਅਬਜੈਕਟਿਵ ਲੈ ਕੇ ਉਹ ਚੱਲਦੀ ਹੈ ਰਸਤਾ ਉਹ ਲੈ ਕੇ ਚੱਲਦੀ ਹੈ ਗੋਲ ਕਈ ਵਾਰ ਚੇਂਜ ਹੋ ਜਾਂਦਾ ਸਰ ਅਪਾ ਡਿਸਕਸ ਕਰ ਸਕਦੇ ਆ ਕਿ ਬੱਚਾ ਜਦੋਂ ਤੁਰਦਾ ਘਰੋਂ ਕਹਿੰਦਾ ਹੈ ਕਿ ਮੈਂ ਇਹ ਵਰਦੀ ਦੀ ਜੌਬ ਕਰਨੀ ਹੈ ਮੈਂ ਦੇਸ਼ ਦੀ ਰੱਖਿਆ ਲਈ ਕਰਨੀ ਹੈ ਮੈਂ ਸੋਸ਼ਲ ਸਰਵਿਸ ਲਈ ਕਰਨੀ ਹੈ ਪਰ ਉਹ ਸਫਰ ਚ ਬਣਦੇ ਬਣਦੇ ਬਣਦੀ ਚੀਜ਼ਾਂ ਖਤਮ ਹੋ ਜਾਂਦੀਆਂ ਇਹ ਕਿਉਂ ਖਤਮ ਹੋ ਜਾਂਦੀਆਂ ਸਰ ਕੁਝ ਹੁੰਦਾ ਹੈ ਕਿ ਮੈਜੋਰਟੀ ਸਟੂਡੈਂਟਸ ਜਿਹੜਾ ਹੁੰਦਾ ਮੈਂ ਬਨਣਾ ਚਾਹੁੰਦਾ ਹਾਂ ਆਈਐਸ ਕਿਉਂਕਿ ਮੈਂ ਸੋਸ਼ਲ ਸਰਵਿਸ ਕਰਨਾ ਚਾਹੁੰਦਾ ਹਾਂ ਪਰ ਐਟ ਦਾ ਬੈਕ ਆਫ देयर ਮਾਈਂਡ ਇੱਕ ਹੁੰਦਾ ਕਿ ਯਾਰ ਮੈਂ ਨਾ ਆਪ ਦਾ ਸਟੈਚਰ ਉੱਪਰ ਕਰਨਾ ਚਾਹੁੰਦਾ ਐ एग्जाम ਦੀ ਤਿਆਰੀ ਕਰਦੇ ਕੌਣ ਐਨ ਬੋਲ ਪਹਿਲੀ ਗੱਲ ਮਿਡਲ ਕਲਾਸ ਦੇ ਲੋਕ ਕਦੇ ਅਪਰ ਕਲਾਸ ਵਾਲੇ ਲੋਕਾਂ ਨੂੰ ਤਿਆਰੀ ਕਰਦੇ ਸੁਣਿਆ ਦੇ ਵਿਲ ਨਵਰ ਸੀ ਥੈਮ ਜਿਨ੍ਹਾਂ ਕੋਲੇ ਅਨਲਿमिटेड ਪੈਸਾ ਦੇ ਵਿਲ ਨੇਵਰ ਪ੍ਰਪੇਅਰ ਫੋਰ ਥਿਸ एग्जाम ਖਾਸ ਕਰ ਜੇ ਮੈਂ ਕਈ ਵਾਰ ਜਿਵੇਂ ਆਪਾਂ ਕਹਿੰਦੇ ਪੰਜਾਬ ਦੇ ਬੱਚੇ ਕਾਤੋਂ ਨਹੀਂ ਸਿਲੈਕਟ ਹੁੰਦੇ यूपी बिहार ਦੇ ਕਾਤੋਂ ਸਿਲੈਕਟ ਇਹ ਮੇਰਾ ਅਗਲਾ ਸਵਾਲ ਸਰ ਇਹੀ ਸੀ ਕਿ ਪੰਜਾਬ ਕੈਡਰ ਦੇ ਬੱਚੇ ਪੜ੍ਹਾਈ ਚ ਯੂਪੀਐਸਸੀ ਚ ਇੰਟਰਸਟ ਕਿਉਂ ਨਹੀਂ ਦਿਖਾਉਂਦੇ ਜਾਂ ਕਲੀਅਰ ਨਹੀਂ ਹੋ ਪਾਉਂਦੇ ਜਾਂ ਸਰਕਾਰਾਂ ਦੀ ਇਹਦੇ ਪਿੱਛੇ ਸਾਜ਼ਿਸ਼ ਨਹੀਂ ਸਰਕਾਰਾਂ ਦਾ ਆਈ ਵਿਲ ਨਾਟ ਸੇ ਕਿ ਕੁਝ ਸਾਜ਼ਿਸ਼ ਹੈ ਕਾਫੀ ਹੱਦ ਤੱਕ ਇੱਕ ਟ੍ਰਾਂਸਪੇਰੈਂਟ ਬਾਡੀ ਹੈ ਯੂਪੀਐਸਸੀ ਦੇਖੋ ਆਪਾਂ ਇੱਕ ਮਿਡਲ ਕਲਾਸ ਹੈ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਮਿਡਲ ਕਲਾਸ ਹੈ ਤੁਸੀਂ ਯੂ ਗੋ ਟੂ ਯੂਪੀ ਯੂ ਗੋ ਟੂ ਬਿਹਾਰ ਵੈਸਟ ਬੰਗਾਲ ਔਰ ਫੋਰ 오ਡੀਸਾ ਔਰ ਛੱਤੀਸਗੜ੍ਹ ਝਾਰਖੰਡ ਤੁਹਾਨੂੰ ਇੱਕ ਮਿਡਲ ਕਲਾਸ ਕਦੀ ਨਹੀਂ ਮਿਲੂਗੀ ਇੰਨੀ ਜ਼ਿਆਦਾ ਆਪਣੇ ਮਿਡਲ ਕਲਾਸ ਕੋਲੇ ਨਾ ਵੀ ਆਲਵੇਜ਼ ਐਨ ਆਪਸ਼ਨ ਯਾਰ ਇਹ ਨਹੀਂ ਹੋਇਆ ਤਾਂ ਇਹ ਕਰ ਲਾਂਗੇ ਇਹ ਨਹੀਂ ਹੋਇਆ ਤਾਂ ਮੇਰੇ ਡੈਡੀ ਇੱਥੇ ਕਿਤੇ ਕਰਵਾ ਦੂਗਾ ਗੋ ਟੂ ਯੂਪੀਐਨ ਬਿਹਾਰ ਉਹਨਾਂ ਕੋਲੇ ਕੁਝ ਵੀ ਨਹੀਂ ਹੈ ਦੇ ਹੈਵ ਨਾਥਿੰਗ ਟੂ ਲੂਜ਼ ਉਹਨਾਂ ਦੇ ਮਾਈਂਡ ਦੇ ਵਿੱਚ ਕੀ ਹੈ ਜਿਵੇਂ ਆਪਣੇ ਬੱਚਿਆਂ ਦੇ ਮਾਈਂਡ ਦੇ ਵਿੱਚ ਹੈ ਨਾ 8ਵੀਂ ਤੋਂ ਬਾਅਦ ਮੈਂ ਤਾਂ ਆਇਲਸ ਕਰਕੇ ਬਾਹਰ ਜਾਣਾ ਹੈ ਉਹਨਾਂ ਦੇ ਬੱਚਿਆਂ ਦੇ ਮਨ ਦੇ ਵਿੱਚ ਇਹ ਹੈ ਯਾਰ ਸਾਡੇ ਪਿੰਡ ਦਾ ਨਾ ਇੱਕ ਮੁੰਡਾ ਯੂਪੀਐਸਸੀ ਤਿਆਰੀ ਕਰਦਾ ਸੀਗਾ ਦੇ ਮੇ ਵੀ ਕਰ ਕੀ ਹੱਡੂਗਾ ਤਾਂ ਮੈਂ ਕੱਢ ਕੇ ਹੱਡੂਗਾ ਉਹਨਾਂ ਦੇ ਦਿਲ ਦੇ ਵਿੱਚ ਭਰੀ ਹੋਈ ਹੈ ਇਹ ਚੀਜ਼ देयरफॉर दे प्रिਪੇਅਰ ਫॉर दिस एग्जाम ਐਂਡ ਫਾਈਨਲੀ ਆਰ এবਲ ਟੂ ਕਲੀਅਰ ਇਟ ਕਿਉਂਕਿ ਉਹਨਾਂ ਕੋਲੇ ਆਲਟਰਨੇਟਿਵ ਨਹੀਂ ਹੈ ਜਾਂ ਤਾਂ ਪਤਾ ਟੌਪ ਤੇ ਜਾਵਾਂਗੇ ਜਾਂ ਥੱਲੇ ਜਾਵਾਂਗੇ ਹੁਣ ਕਈ ਵਾਰੀਆਂ ਇਹ ਹੋ ਜਾਂਦਾ ਕਈ ਵਾਰੀ ਨਾਟ ਆਲਵੇਸ ਕਮਿੰਗ ਟੂ ਯਰ ਫਰਸਟ ਕੁਐਸਚਨ ਜੇ ਤੋ ਆਪਾਂ ਗਰੀਬੀ ਚੋਂ ਜਾਂ ਕਿਤੇ ਨਿਕਲੇ ਹੁੰਦੇ ਆ ਨਾ ਤੇ ਆਪਾਂ ਨੂੰ ਹੁੰਦਾ ਮੈਂ ਇੱਕ ਰੂਪ ਦਿਖਾਵਾਂ ਸਮਾਜ ਦੇ ਉੱਤੇ ਉਦੋਂ ਕੀ ਹੁੰਦਾ ਕਈ ਵਾਰੀ ਇਨਸਾਨ ਗਲਤ ਡਾਇਰੈਕਸ਼ਨ ਦੇ ਵਿੱਚ ਵੀ ਪੈ ਜਾਂਦਾ ਹੈਗਾ ਕਈ ਵਾਰੀ ਸਰਕਮਸਟਾਂਸਸ ਇਹੋ ਜਿਹੇ ਹੁੰਦੇ ਆ ਕਈ ਵਾਰੀ 40 50000 ਦੀ ਨੌਕਰੀ ਨਾਲ ਕੰਮ ਨਹੀਂ ਚੱਲਦਾਗਾ ਫਿਰ ਵਾਈਫ ਹੁੰਦੀ ਹੈ ਰਿਸਪੌਂਸਿਬਿਲਟੀਜ਼ ਆਲ ਦੋਸ ਥਿੰਗਸ ਦੇ ਕਮ ਦੇ ਫਿਰ ਉਹ ਥੋੜਾ ਜਿਹਾ ਕਈ ਵਾਰੀ ਕੰਪਰੋਵਾਈਜ਼ ਵੀ ਕਰ ਲੈਂਦੀ ਹੈ ਇਨੀਸ਼ਲ ਫੇਸ ਤੋਂ ਕੁਝ ਲੈ ਕੇ ਚੱਲੇ ਹੁੰਦੇ ਆ ਮਾਈਂਡ ਦੇ ਵਿੱਚ ਕੁਝ ਹੁੰਦਾ ਬਾਅਦ ਦੇ ਵਿੱਚ ਟਰਾਂਸਫਰਮੇਸ਼ਨ ਅਕਸਰ ਹੋ ਜਾਂਦੀ ਹੈ ਤੁਸੀਂ ਬਹੁਤ ਵਧੀਆ ਗੱਲ ਕੀਤੀ ਕਿ ਯੂਪੀ ਬਿਹਾਰ ਦੇ ਵਿੱਚ ਲੋਕ ਹਟਦੇ ਨਹੀਂ ਤੁਹਾਡੇ ਕਹਿਣ ਦਾ ਕਿ ਤਨਾ ਕਿ ਇਹ ਵੀ ਮਕਸਦ ਹੈ ਕਿ ਪਲਾਨ ਬੀ ਨਹੀਂ ਹੋਣਾ ਚਾਹੀ ਜੇਕਰ ਤੁਸੀਂ ਆਈਪੀਐਸ ਬਣਨਾ ਹੈ ਤਾਂ ਫਿਰ ਯੂਪੀਐਸ ਹੀ ਤੁਹਾਡਾ ਹੋਣਾ ਚਾਹੀਦਾ ساری ਜ਼ਿੰਦਗੀ ਭਾਵੇਂ ਇੱਤੇ ਲਾ ਦਿਓ ਤੇ ਲਾਸਟ ਭਾਵੇਂ ਕਲੀਅਰ ਵੀ ਨਾ ਹੋਵੇ ਉਹ ਆਪਾਂ ਅਗਲੇ ਸਵਾਲ ਤੇ ਆਨੇ ਤੁਹਾਡੇ ਹਿਸਾਬ ਨਾਲ ਪਲਾਨ ਬੀ ਬੱਚਿਆਂ ਕੋਲ ਨਹੀਂ ਹੋਣਾ ਚਾਹੀਦਾ ਨਹੀਂ ਡਿਪੈਂਡਸ ਔਨ ਦਾ ਸਰਕਮਸਟਾਂਸਸ ਆਹੀ ਕੁਐਸ਼ਨ ਹੈ ਕਈ ਵਾਰੀ ਸਟੂਡੈਂਟ ਸਾਨੂੰ ਪੁੱਛਦੇ ਵੀ ਹੈ ਪਲਾਨ ਬੀ ਜਿਵੇਂ ਕਿਸੇ ਦਾ ਫਾਰ ਇਗਜ਼ਾਮਪਲ ਕੋਈ ਪੇਰੈਂਟਸ ਹੈਗੇ ਜਿਨ੍ਹਾਂ ਦਾ ਬਿਜ਼ਨਸ ਹੈ ਜਿਵੇਂ ਆਮ ਕਮਿੰਗ ਫਰਮ ਬਿਜ਼ਨਸ ਫੈਮਿਲੀ ਠੀਕ ਹੈ ਤੇ ਕਈ ਚਲੋ ਠੀਕ ਹੈ ਇੱਧਰ ਨਹੀਂ ਹੋਇਆ ਤਾਂ ਆਪਦੀ ਦੁਕਾਨ ਤੇ ਜਾ ਕੇ ਬਹਿਟ ਜਾਗੇ ਜੀ ਪਰ ਕਈ ਬੱਚੇ ਤਾਂ ਇਹ ਹੁੰਦਾ ਜਿਹੜੇ ਫੈਮਿਲੀ ਜਾਂ ਤਾਂ ਕੋਈ ਬਿਜ਼ਨਸ ਵਾਲਾ ਹੈਗਾ ਨਾ ਕੋਈ ਗਵਰਨਮੈਂਟ ਜੌਬ ਵਾਲਾ ਹੈਗਾ ਉਹਨਾਂ ਨੂੰ ਅੱਜ ਨਹੀਂ ਤਾਂ ਕੱਲ ਨੂੰ ਕੋਈ ਨਾ ਕੋਈ ਜੌਬ ਕਰਨੀ ਹੀ ਪੈਣੀ ਹੈ ਤੇ ਪੈਸੇ ਆਨੇ ਹੈ ਨਹੀਂ ਤਾਂ ਕਿ ਉਹਦਾ ਬਿਜ਼ਨਸ ਕਰ ਸਕਣ ਇਸ ਲਈ ਉਹਨਾਂ ਬੱਚਿਆਂ ਲਈ ਪਲਾਨ ਬੀ ਮੈਂ ਕਹਿ ਦਿੰਦਾ ਹੁਣ ਯੂ ਆਲਵੇਸ ਕੀਪ ਅ ਪਲਾਨ ਬੀ ਜੇ ਤੁਹਾਡਾ ਫਾਈਨੈਂਸਸ ਇੰਨਾ ਜ਼ਿਆਦਾ ਸਟਰੋਂਗ ਨਹੀਂ ਹੈਗਾ ਪਰ ਇਫ ਯੂ ਆਰ ਫਾਈਨੈਂਸ਼ਲੀ ਕੰਪੇਟਿਟਿਵਲੀ ਕੈਪेबल ਤਾਂ ਤੁਸੀਂ ਜਸਟ ਫੋਕਸ ਔਨ ਜਸਟ ਵਨ ਅਸਪੈਕਟ ਆਫ ਯੂਰ ਲਾਈਫ ਦੋ ਤਿੰਨ ਚਾਰ ਸਾਲ ਇਸ ਨੂੰ ਐਗਜ਼ਾਮਨ ਦਿਓ ਇਸ ਤੋਂ ਬਾਅਦ ਨਾ ਦਿਓ ਜੇ ਇਹਦੇ ਹੋ ਰਿ ਅਟੈਂਪਟ ਹੁੰਦੇ ਨੇ ਸੋ ਟੋਟਲੀ ਆਪਣੇ ਕੋਲ ਜਦੋਂ ਆਪਾਂ ਜਨਰਲ ਕੈਟਾਗਰੀ ਲਈ ਕਰੀਏ ਫਾਰ ਇਗਜ਼ਾਮਪਲ 32 ইয়ারਸ तक एज लिमिट ਹੁੰਦੀ ਹੈ ਤੇ 6 ਟੈਂਪਟਸ ਹਰ 10 ਤੇ ਜਿਹੜੀ OBC ਕੈਟਾਗਰੀ